ਇੰਨਾ ਈਵਨ ਇੱਥੇ ਤੱਕ ਵੀ ਪਤਾ ਲੱਗਿਆ ਵੀ ਬੱਚੇ ਵੀ ਕਿਰਾਏ ਤੇ ਮਿਲਦੇ ਆ। ਜਿਹੜੇ ਨੇ ਬੱਚੇ ਕਿਰਾਏ ਤੇ ਮਿਲਦੇ ਨੇ, ਉਹਨਾਂ ਨੂੰ ਵੱਖ-ਵੱਖ ਚੌਂਕਾਂ ਵਿੱਚ ਗਰੋਹ ਛੱਡ ਕੇ ਚਲੇ ਜਾਂਦੇ ਆ। ਸ਼ਾਮ ਨੂੰ ਜਦੋਂ ਉਗਰਾਹੀ ਕਰਨੀ ਹੁੰਦੀ ਹੈ ਤਾਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਖਾਣ ਨੂੰ ਸਿਰਫ ਰੋਟੀ ਦੇ ਦਿੱਤੀ ਜਾਂਦੀ ਹੈ ਅਤੇ ਉਹਨਾਂ ਨਾਲ ਈਵਨ ਕੁੱਟਮਾਰ ਤੱਕ ਵੀ ਹੁੰਦੀ ਹੈ। ਤਾਂ ਮੈਂ ਦੇਖਿਆ ਵੀ ਨਕਲੀ ਲਹੂ ਲਾ ਕੇ ਵੀ ਇੱਥੇ ਖੜ੍ਹੇ ਹੁੰਦੇ ਨੇ, ਆਹ ਮੇਰੀ ਲੱਤ ਗਲ ਗਈ, ਤਾਂ ਅਸੀਂ ਕਹਿੰਦੇ ਆ ਵੀ ਮੁਹੱਲਾ ਕਲੀਨਿਕ ਖੋਲ੍ਹੇ ਨੇ ਮਾਨ ਸਰਕਾਰ ਨੇ, ਤੁਸੀਂ ਆਓ ਇਲਾਜ ਕਰਾਈਏ। ਫਿਰ ਸ਼ਰਾਬਾਂ ਵੀ ਉਹ ਸ਼ਾਮ ਨੂੰ ਠੇਕਿਆਂ 'ਤੇ ਵੀ ਦੇਖੇ ਜਾ ਸਕਦੇ ਨੇ ਵੀ ਇਹ ਬੈਠੇ ਹੁਣ ਦਾਰੂ ਪੀ ਰਹੇ ਆ। ਤੇ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਆਇਆ, ਉੱਥੇ ਇੱਕ ਸਰਦਾਰ ਬੰਦਾ ਖੜ੍ਹਾ, ਉਹਨੇ ਮੇਰੇ ਤੋਂ ਪੈਸੇ ਦੀ ਮੰਗ ਕਰੀ। ਮੈਂ ਕਿਹਾ ਮਿੱਤਰਾ ਗੱਲ ਸੁਣ ਲੈ, ਮੈਂ ਤੈਨੂੰ ਭੀਖ ਨਹੀਂ ਮੰਗਣ ਦੇਣੀ, ਮੈਂ ਤੈਨੂੰ ਮੇਰੀ ਕੋਠੀ ਚੱਲਾਂ, ਤੈਨੂੰ ਮੈਂ ਅੱਠ ਹਜ਼ਾਰ ਦੇ ਚੌਕੀਦਾਰ ਦੀ ਨੌਕਰੀ ਲਾਉਣਾ। ਉਹ ਕਹਿੰਦਾ ਤੁਹਾਡੇ ਘਰੇ ਨਹੀਂ ਸਰਦਾਰ ਜੀ ਕੰਮ ਕਰਨਾ, ਕਿਤੇ ਹੋਰ ਲਾ ਦਿਓ। ਮੈਂ ਕਿਤੇ ਲਾਤਾ, ਮੌਜਾਂ ਕਰਦਾ। ਪੰਜਾਬੀ ਕਦੇ ਭੀਖ ਨਹੀਂ ਮੰਗ ਸਕਦਾ, ਪੰਜਾਬੀ ਦਾਨ ਦੇ ਸਕਦਾ, ਮੰਗ ਨਹੀਂ ਸਕਦਾ।
ਵੀ ਨੇ, ਲੇਕਿਨ ਕਈ ਕਿੰਨਰ ਨਕਲੀ ਬਣ ਕੇ ਵੀ ਚੌਂਕਾਂ ਦੇ ਵਿੱਚ ਮੰਗਦੇ ਨਜ਼ਰ ਆਉਂਦੇ ਪਏ ਨੇ, ਉਹਨਾਂ ਤੇ ਵੀ ਨਕੇਲ ਕਸੀ ਜਾਵੇ। ਇਹ ਲੋਕ ਕਹਿੰਦੇ ਨੇ ਵੀ ਪਤਾ ਤਾਂ ਕੀਤਾ ਜਾਵੇ ਕਮ ਸੇ।
ਅੱਜ ਇੱਕ ਵੀ ਕਿੰਨਰ ਮੈਂ ਸਮਝਦਾ ਵੀ ਤਾੜੀਆਂ ਇੱਥੇ ਵੱਜਦੀਆਂ ਹੁੰਦੀਆਂ ਸੀ, ਤੇ ਮਾਫ ਕਰਨਾ ਜੇ ਕੋਈ ਅਸਲੀ ਕਿੰਨਰ ਹੋਵੇ ਗੁੱਸਾ ਨਾ ਮੰਨੇ, ਉਹਨਾਂ ਦੇ ਉਹਨਾਂ ਦੀ ਜਿਹੜੀ ਹੈ ਦਰਗਾਹ 'ਚ ਚੂਕ ਹੁੰਦੀ ਹੈ। ਜਿਹੜੇ ਨਕਲੀ ਕਿੰਨਰ ਨੇ ਉਹਨਾਂ ਨੂੰ ਤਾੜਨਾ ਵੀ ਕਰਨਾ ਵੀ ਭਰਾਵੋ ਕੰਮ ਧੰਦੇ ਦੀ ਆਦਤ ਪਾ ਲਓ, ਮੰਗ ਕੇ ਖਾਣਾ ਪੰਜਾਬੀਆਂ ਦੀ ਜਿਹੜੀ ਹੈ ਉਹਦੀ ਇਹਨਾਂ ਦੀ ਕਿਤਾਬ 'ਚ ਨਹੀਂ ਲਿਖਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਲੁਧਿਆਣੇ ਦੇ ਵਿੱਚ ਖੜੇ ਹੋਏ ਹਾਂ ਔਰ ਲੁਧਿਆਣਾ ਦੇ ਉਸ ਸਟਾਪ ਦੇ ਉੱਤੇ ਖੜੇ ਹਾਂ ਜਿਸ ਚੌਂਕ ਦੇ ਵਿੱਚ ਮੰਗਤੇ ਜਿਹੜੇ ਅਕਸਰ ਦੇਖਣ ਨੂੰ ਮਿਲਦੇ ਨੇ। ਇਹ ਦੁੱਗਰੀ ਦਾ ਮੇਨ ਚੌਂਕ ਹੈ ਔਰ ਇੱਥੇ ਹਲਕਾ ਆਤਮਨਗਰ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ। ਔਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ, ਐਲਾਨ ਕੀਤਾ ਗਿਆ ਸੀਗਾ ਕਿ ਵੱਖ-ਵੱਖ ਚੌਂਕਾਂ ਦੇ ਵਿੱਚ ਜੋ ਮੰਗਤੇ ਨੇ ਉਹਨਾਂ ਦੇ ਕੋਲ ਬੱਚੇ ਨੇ, ਉਹਨਾਂ ਬੱਚਿਆਂ ਦੇ ਬਾਰੇ ਇਨਫੋਰਮੇਸ਼ਨ ਲਈ ਜਾਵੇ ਤੇ ਡੀਐਨਏ ਟੈਸਟ ਕੀਤਾ ਜਾਵੇ ਕਿ ਵਾਕਈ ਦੇ ਵਿੱਚ ਉਹ ਬੱਚੇ ਉਹਨਾਂ ਮੰਗਤਿਆਂ ਦੇ ਨੇ ਜਾਂ ਨਹੀਂ। ਤਾਂ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਐਮਐਲਏ ਸਾਹਿਬ, ਤੁਸੀਂ ਇੱਥੇ ਅੱਜ ਪਹੁੰਚੇ ਹੋ, ਵੱਖ-ਵੱਖ ਚੌਂਕ ਵੀ ਦੇਖ ਲਏ ਤੁਸੀਂ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਡੀਐਨਏ ਟੈਸਟ ਕਰਵਾਇਆ ਜਾਊਗਾ ਬੱਚਿਆਂ ਦਾ, ਲੇਕਿਨ ਬੱਚੇ ਤਾਂ ਤੁਹਾਨੂੰ ਦਿੰਦੇ ਨਹੀਂ, ਨਾ ਮੰਗਤਾ ਦਿੰਦਾ ਪਿਆ ਵਾ, ਲੱਗਦਾ ਅੰਡਰਗਰਾਉਂਡ ਕਰ ਦਿੱਤੇ ਗਏ ਆ।
ਉਹ ਇਹ ਜਿਹੜੇ ਗਰੋਹ ਨੇ, ਜਿਹੜੇ ਕਿ ਬੱਚੇ ਜਿਵੇਂ ਬੰਗਾਲ ਵਾਲਿਆਂ ਨੇ ਚੱਕ ਕੇ ਬੱਚਾ ਇੱਥੇ ਲੈ ਕੇ ਛੱਡਤਾ, ਇੱਥੇ ਵਾਲਿਆਂ ਨੇ ਬੰਗਾਲ ਜਾ ਕੇ ਛੱਡਤਾ, ਕਲਕੱਤੇ ਛੱਡਤਾ, ਦਿੱਲੀ ਛੱਡਤਾ, ਉਹਦੇ ਨਾਲ ਕਿਤੇ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਦੇ ਉੱਤੇ ਜਿਹੜਾ ਉਹ ਜੁਰਮ ਵੀ ਹੁੰਦਾ। ਅਤੇ ਜਿੱਥੇ ਮੰਗਣ ਦੀ ਆਦਤ ਬਹੁਤ ਮਾੜੀ ਹੈ, ਇਹਨਾਂ ਦੇ ਬੱਚੇ ਜਿਹੜੇ ਨੇ ਇੱਕ ਇੰਨਾ ਈਵਨ ਇੱਥੇ ਤੱਕ ਵੀ ਪਤਾ ਲੱਗਿਆ ਵੀ ਬੱਚੇ ਵੀ ਕਿਰਾਏ 'ਤੇ ਮਿਲਦੇ ਆ। ਜਿਹੜੇ ਨੇ ਬੱਚੇ ਕਿਰਾਏ 'ਤੇ ਮਿਲਦੇ ਨੇ, ਉਹਨਾਂ ਨੂੰ ਵੱਖ-ਵੱਖ ਚੌਂਕਾਂ ਵਿੱਚ ਗਰੋਹ ਛੱਡ ਕੇ ਚਲੇ ਜਾਂਦੇ ਆ। ਸ਼ਾਮ ਨੂੰ ਜਦੋਂ ਉਗਰਾਹੀ ਕਰਨੀ ਹੁੰਦੀ ਹੈ ਤਾਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਖਾਣ ਨੂੰ ਸਿਰਫ ਰੋਟੀ ਦੇ ਦਿੱਤੀ ਜਾਂਦੀ ਹੈ ਅਤੇ ਉਹਨਾਂ ਨਾਲ ਈਵਨ ਕੁੱਟਮਾਰ ਤੱਕ ਵੀ ਹੁੰਦੀ ਹੈ। ਮੈਂ ਅੱਜ ਤੁਹਾਨੂੰ ਨਾਲ ਲੈ ਕੇ ਆਪਾਂ ਪਹਿਲਾਂ ਬਸੰਤ ਮਾਰਕੀਟ ਦੇਖੀ, ਫਿਰ ਦੁੱਗਰੀ ਲਾਈਟਾਂ ਦੇਖੀਆਂ ਪਹਿਲੀਆਂ, ਅੱਜ ਇਹ ਤੀਸਰੀ ਦੁੱਗਰੀ ਲਾਈਟ ਤੁਹਾਨੂੰ ਦਿਖਾਈ ਹੈ ਜਿੱਥੇ ਕੋਈ ਵੀ ਮੰਗਤਾ ਨਹੀਂ, ਨਾ ਹੀ ਕੋਈ ਬੱਚਾ। ਮੈਂ ਸਮਝਦਾ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਮੁਹਿੰਮ ਸ਼ੁਰੂ ਕਰੀ ਹੈ ਵੀ ਜਿੰਨੇ ਵੀ ਮੰਗਤੇ ਨੇ ਇਹਨਾਂ ਦੇ ਡੀਐਨਏ ਟੈਸਟ ਕੀਤੇ ਜਾਣਗੇ ਵੀ ਜਿਹੜਾ ਬੱਚਾ ਇਹਦੀ ਗੋਦੀ ਚੱਕਿਆ। ਆਮ ਹੁਣ ਇੱਥੇ ਉਹ ਬਗੜੀ 'ਚ ਲਮਕਾਇਆ ਹੁੰਦਾ ਵੀ ਇਹ ਮੇਰਾ ਬੱਚਾ, ਇਹਨੇ ਦੁੱਧ ਪੀਣਾ, ਪਰ ਉਹ ਬੱਚਾ ਉਹਨਾਂ ਦਾ ਹੁੰਦਾ ਨਹੀਂਗਾ। ਇਹ ਗੱਲ ਨੂੰ ਆਪਾਂ ਜਸਟੀਫਾਈ ਕਰਨ ਨੂੰ ਕਿ ਉਹ ਵਾਕਈ ਬੱਚਾ ਉਹਦਾ ਹੈ ਜਾਂ ਨਹੀਂ ਹੈ, ਉਹਦੀ ਆਪਾਂ ਡੀਐਨਏ ਟੈਸਟ ਹੋਣੇ ਨੇ। ਮੈਂ ਸਮਝਦਾ ਬਹੁਤ ਹੀ ਨੇਕ ਅਤੇ ਵਧੀਆ ਉਪਰਾਲਾ ਜੀ।
ਤੁਸੀਂ ਮੰਨਦੇ ਹੋ ਕਿ ਜਿਹੜਾ ਜਿਸ ਤਰੀਕੇ ਨਾਲ ਮਾਫੀਆ ਦੀ ਗੱਲ ਕੀਤੀ ਜਾਂਦੀ ਹੈ, ਇਹ ਮਾਫੀਆ ਤੇ ਨੱਥ ਪਾਉਣੀ ਚਾਹੀਦੀ, ਤੇ ਮਾਫੀਆ ਹੈ ਕਿੱਥੇ ਆ, ਇਸ ਬਾਰੇ ਪਤਾ ਕੀਤਾ ਜਾਵੇ?
ਦੇਖੋ, ਮਾਫੀਆ ਜਿਵੇਂ ਕਹਿ ਲਿਆ ਵੀ ਖੁੱਡਾਂ 'ਚ ਵੜ ਗਿਆ, ਇਹ ਖੁੱਡਾਂ ਦੇ ਵਿੱਚ ਵੜ ਗਿਆ ਜੇ ਕਿਸੇ ਚੌਂਕ ਦੇ ਨਹੀਂ। ਮੈਂ ਹੁਣ ਸੰਬੰਧਿਤ ਐਸਐਚਓ ਸਾਹਿਬਾਨਾਂ ਨੂੰ ਵੀ ਕਹਿ ਦੇਣਾ ਵੀ ਅਗਰ ਜੇ ਕੋਈ ਮੰਗਤਾ ਚੌਂਕ ਦੇ ਵਿੱਚ ਖੜ੍ਹ ਕੇ ਮੰਗਦਾ, ਉਹਨਾਂ ਨੂੰ ਆਪਾਂ ਉਹਨਾਂ ਦੀ ਜਾਂਚ ਕਰਨੀ ਹੈ ਤੇ ਜਦੋਂ ਵੀ ਹਦਾਇਤ ਆਊਗੀ ਜਾਂ ਸਿਵਲ ਸਰਜਨ ਜਾਂ ਕੋਈ ਉਹਨਾਂ ਦੀ ਟੀਮ ਆਉਂਦੀ ਹੈ ਤਾਂ ਉਹਨਾਂ ਨੂੰ ਨਾਲ ਲਿਜਾ ਕੇ ਫੜ ਕੇ ਡੀਐਨਏ ਟੈਸਟ ਜਿਹੜੇ ਨੇ ਕਰਾਉਣੇ ਨੇ, ਤਾਂ ਕਿ ਜਿਹੜੀ ਮਾਨ ਸਰਕਾਰ ਨੇ ਜੋ ਮੁਹਿੰਮ ਸ਼ੁਰੂ ਕਰੀ ਹੈ ਉਹਨੂੰ ਆਪਾਂ ਕਿਤੇ ਨਾ ਕਿਤੇ ਸਫਲ ਕਰ ਸਕੀਏ। ਇਹਦੇ ਨਾਲ ਜਿੱਥੇ ਨਾ ਕਿਤੇ ਬੱਚਿਆਂ 'ਤੇ ਜਿਹੜਾ ਜ਼ੁਲਮ ਹੈ ਉਹ ਰੁਕਣਾ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ, ਜਿਵੇਂ ਇੱਥੇ ਕੋਈ ਬੰਦਾ ਖੜ੍ਹਾ, ਕੋਈ ਕੋਈ ਦੁੱਖ 'ਚ ਜਾ ਰਿਹਾ, ਕੋਈ ਖੁਸ਼ੀ ਦੇ ਮਾਹੌਲ 'ਚ ਜਾ ਰਿਹਾ, ਸ਼ੀਸ਼ੇ ਖੜਕਾ ਖੜਕਾ ਕੇ ਕਹਿਣਾ ਵੀ ਦਿਓ ਪੈਸੇ, ਪੈਸੇ ਦੇ ਦਿਓ ਜੀ, ਸਾਨੂੰ ਆਹ ਬਿਮਾਰੀ ਹੈ। ਈਵਨ ਕਈਆਂ ਦੇ ਤਾਂ ਮੈਂ ਦੇਖਿਆ ਵੀ ਨਕਲੀ ਲਹੂ ਲਾ ਕੇ ਵੀ ਇੱਥੇ ਖੜ੍ਹੇ ਹੁੰਦੇ ਨੇ, ਆਹ ਮੇਰੀ ਲੱਤ ਗਲ ਗਈ। ਤਾਂ ਅਸੀਂ ਕਹਿੰਦੇ ਆ ਵੀ ਮੁਹੱਲਾ ਕਲੀਨਿਕ ਖੋਲ੍ਹੇ ਨੇ ਮਾਨ ਸਰਕਾਰ ਨੇ, ਤੁਸੀਂ ਆਓ ਇਲਾਜ ਕਰਾਈਏ, ਫਿਰ ਚੁੱਪ ਕਰਕੇ ਪਰੇ ਨੂੰ ਹੋ ਜਾਂਦੇ।
ਅੱਛਾ, ਇਹ ਆਉਂਦੇ ਨਹੀਂ ਹੈਗੇ
ਨਾ ਆਉਂਦੇ ਨਹੀਂ। ਮੈਂ ਅਨੇਕਾਂ ਵਾਰੀ ਕਹਿ ਚੁੱਕਾ ਵੀ ਆਜੋ, ਆ ਬਾਬਾ ਦੀਪ ਸਿੰਘ ਦਾ ਸਥਾਨ ਆ, ਉੱਥੇ ਤਿੰਨ ਟਾਈਮ ਲੰਗਰ ਮਿਲਦਾ, ਆ ਜਾ ਉੱਥੇ ਬਾਹਰ ਸੇਵਾ ਕਰੀ ਜਾਈਂ ਤੇ ਲੰਗਰ ਤੈਨੂੰ ਤਿੰਨੇ ਟਾਈਮ ਮਿਲੂਗਾ। ਕੋਈ ਬਿਮਾਰੀ ਆ ਤਾਂ ਚੱਲ ਮੈਂ ਮੁਹੱਲਾ ਕਲੀਨਿਕ ਤੇ ਜਾ ਕੇ ਇਲਾਜ ਕਰਾਵਾਂ। ਪਰ ਉਹਨਾਂ ਦਾ ਮਕਸਦ ਇੱਕ ਹੋਰ ਹੈ, ਪੈਸੇ ਇਕੱਠੇ ਕਰਨਾ, ਮੰਗ ਮੰਗ ਕੇ ਖਾਣ ਦੀ ਜਿਹੜੀ ਹੈ ਆਦਤ ਪੈ ਗਈ। ਈਵਨ ਸ਼ਰਾਬਾਂ ਵੀ ਉਹ ਸ਼ਾਮ ਨੂੰ ਠੇਕਿਆਂ ਤੇ ਵੀ ਦੇਖੇ ਜਾ ਸਕਦੇ ਨੇ ਵੀ ਇਹ ਬੈਠੇ ਹੁਣ ਦਾਰੂ ਪੀ ਰਹੇ ਆ।
ਅੱਛਾ, ਇੱਕ ਤੋਂ ਦਿਖਾ ਦਈਏ ਪਹਿਲਾਂ ਵੀ ਇੱਕ ਇਹ ਸਪੌਟ ਹੋ ਗਿਆ, ਇੱਕ ਉਹ ਬਿਲਕੁਲ ਸਾਹਮਣੇ ਬੱਸ ਸਟਾਪ ਹੈ।
ਜਿਹੜਾ ਆਜੋ ਮੈਂ ਲੈ ਆਜੋ ਮੈਂ ਲੈ ਕੇ ਚੱਲਦਾ। ਆਹ ਜਿਹੜਾ ਬੱਸ ਸਟੈਂਡ ਆ, ਇਹਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਮੰਗਤੇ ਇਹਦੇ ਤੇ ਬਹਿ ਜਾਂਦੇ ਸੀ ਆ ਕੇ। ਜਦੋਂ ਲਾਈਟ ਜਿਹੜੇ ਪਾਸੇ ਨੂੰ ਲਾਈਟ ਹੋ ਜਾਣੀ ਆ ਉਸ ਪਾਸੇ ਨੂੰ ਭੱਜ ਕੇ ਆ ਜਾਂਦੇ ਸੀ ਲੋਕਾਂ ਨੂੰ ਤੰਗ ਕਰਨ ਲਈ। ਅੱਜ ਤੁਸੀਂ ਆਹ ਦੇਖੋ ਵੀ ਕੋਈ ਵੀ ਉਹ ਬੱਸ ਸਟਾਪ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦੇਖੂਗਾ ਵੀ ਕੋਈ ਵੀ ਮੰਗਤਾ ਉਹਦੇ ਵਿੱਚ ਹੈ ਨਹੀਂਗਾ। ਨਹੀਂ ਤਾਂ ਜਿਹੜੀਆਂ ਕੁਰਸੀਆਂ ਨੇ ਇਹਨਾਂ ਨੇ ਹੀ ਤੋੜਾ ਭੰਨੀ ਕਰੀ ਹੈ। ਇਹੀ ਈਵਨ ਚੌਂਕਾਂ ਦੇ ਵਿੱਚੋਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਕ੍ਰਾਈਮ ਦੀ ਵੀ ਆਦਤ ਪੈ ਜਾਂਦੀ ਆ, ਉਹ ਪਰਸ ਵਗੈਰਾ ਵੀ ਖੋਹ ਲੈਂਦੇ, ਨਿਸ਼ਾਨੀ ਵੀ ਰੱਖਦੇ ਨੇ। ਤੇ ਅੱਜ ਦੇਖੋ ਇਹ ਬਿਲਕੁਲ ਬੱਸ ਸਟੈਂਡ ਜਿਹੜਾ ਸਾਫ਼ ਪਿਆ।
ਅੱਛਾ, ਇਹ ਲੱਗਦਾ ਹੈ ਕਿ ਜਿਹੜੇ ਜਿਸ ਤਰੀਕੇ ਨਾਲ ਇਹ ਹਵਾ ਚੱਲੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਬੱਸਾਂ ਭਰੀਆਂ ਗਈਆਂ ਭਿਖਾਰੀਆਂ ਦੇ ਨਾਲ, ਜਿਨ੍ਹਾਂ ਕੋਲ ਬੱਚੇ ਚੱਕੇ ਹੋਏ ਸੀ, ਕੁੱਛੜ ਚੱਕੇ ਹੋਏ ਸੀਗੇ, ਲੇਕਿਨ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਵੀ ਖਾਸ ਕਰਕੇ ਗੱਲ ਕਰੀਏ ਤਾਂ ਗਾਇਬ ਹੀ ਹੋ ਗਏ ਨੇ, ਹੁਣ ਲੱਭਦੇ ਹੀ ਨਹੀਂ ਪਏ ਕਿਸੇ ਚੌਂਕ ਦੇ ਵਿੱਚ।
ਦੇਖੋ ਬਿਲਕੁਲ ਮੈਂ ਕਹਿੰਦਾ ਵੀ ਇਹ ਉਹਨਾਂ ਦੇ ਅੰਦਰ ਜਿਹੜਾ ਡਰ ਦਾ ਮਾਹੌਲ ਹੈ, ਡਰ ਦਾ ਮਾਹੌਲ ਬਣ ਗਿਆ ਵੀ ਬੱਚਾ ਜਿਹਦੇ ਕੋਲੇ ਬੱਚਾ ਜਿਹਦਾ ਹੋਊਗਾ ਉਹ ਕਿਉਂ ਡਰੂਗਾ ਜੀ? ਅਗਰ ਜੇ ਕਿਸੇ ਦਾ ਆਪਦਾ ਬੱਚਾ ਤਾਂ ਉਹ ਲੈ ਕੇ ਆਵੇ, ਜਿੱਥੇ ਉਹਨਾਂ ਨੂੰ ਰੁਜ਼ਗਾਰ ਦਾ ਵੀ ਮੁਹੱਈਆ ਕਰਾਵਾਂਗੇ, ਉੱਥੇ ਉਹਨਾਂ ਨੂੰ ਜੇ ਕੋਈ ਇਲਾਜ ਦੀ ਲੋੜ ਆ ਉਹ ਵੀ ਕਰਾਵਾਂਗੇ। ਪਰ ਇਹ ਆ ਵੀ ਮੰਗ ਕੇ ਜਿਹੜੀ ਹੁਣ ਚੌਂਕਾਂ 'ਚ ਮੰਗਣ ਨਹੀਂ ਦੇਣਾ ਕਿਸੇ ਨੂੰ।
ਚੌਂਕਾਂ 'ਚ ਮੰਗਣ ਨਹੀਂ ਦੇਣਾ, ਉਹਨਾਂ ਨੂੰ ਸਵੈ ਨਿਰਭਰ ਵੀ ਬਣਾਉਣੇ, ਅਸੀਂ ਕਿਸੇ ਦਾ ਹੱਕ ਨਹੀਂ ਮਾਰਨਾ। ਇਸ ਮੁਹਿੰਮ ਦੇ ਪਿੱਛੇ ਕਿਸੇ ਦੀ ਰੋਜੀ ਰੋਟੀ ਖੋਹਣਾ ਨਹੀਂ, ਇਹਦੇ ਨਾਲ ਵੀ ਲੋਕਾਂ ਨੂੰ ਜਿਹੜੀ ਹੈ ਇੱਕ ਜਿਹੜੀ ਹੈ ਸਹੂਲਤ ਦੇਣੀ ਹੈ ਵੀ ਚੌਂਕਾਂ ਦੇ ਵਿੱਚ ਖੜ੍ਹ ਕੇ ਤੁਹਾਨੂੰ ਕੋਈ ਤੰਗ ਨਹੀਂ ਕਰੂਗਾ। ਕਿਸੇ ਦੇ ਆਮ ਗਰੋਹ ਸੁਣਿਆ ਵੀ ਬੱਚੇ ਚੱਕਣ ਵਾਲਾ ਗਰੋਹ ਆਇਆ ਹੈ, ਤੁਸੀਂ ਸੁਣਦੇ ਆ ਬਚਪਨ ਤੋਂ, ਆਪਾਂ ਵੀ ਸੁਣਦੇ ਹਾਂ। ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈ ਨੱਥ ਪਊਗੀ।
ਲੇਕਿਨ ਇਹ ਕਹਿੰਦੇ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸਰਕਾਰ ਨੇ ਕਿਹਾ ਸੀਗਾ, ਜਦੋਂ ਪਹਿਲਾਂ ਸਰਕਾਰ ਸੀਗੀ, ਤਾਂ ਵੀ ਜਿਹੜੇ ਮੰਗਤੇ ਨੇ ਉਹ ਸਿੱਧਾ ਜਾ ਕੇ ਮੰਗਦੇ ਸੀ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਗੁਬਾਰੇ ਲੈ ਕੇ ਖੜਨੇ ਸ਼ੁਰੂ ਹੋ ਗਏ, ਕੋਈ ਹੋਰ ਵੱਖ-ਵੱਖ ਸਮਾਨ ਲੈ ਕੇ ਖੜਨਾ ਸ਼ੁਰੂ ਹੋ ਗਏ, ਲੇਕਿਨ ਉਹ ਚੀਜ਼ਾਂ ਦੇ ਬਾਅਦ ਵੀ ਜਿਹੜਾ ਇਹ ਚੀਜ਼ਾਂ ਲਗਾਤਾਰ ਚੱਲਦੀਆਂ ਪਈਆਂ ਨੇ, ਮੰਗ ਤਾਂ ਫਿਰ ਵੀ ਰਹੇ ਨੇ ਉਹ।
ਦੇਖੋ, ਮੇਰੀ ਬੇਨਤੀ ਸੁਣੋ, ਆਮ ਜਿਹੜੀਆਂ ਸਰਕਾਰਾਂ ਦੀ ਗੱਲ ਕਰੀਏ, ਇਹ ਕੋਈ ਰਾਜਸੀ ਸਟੇਜ ਨਹੀਂ ਜਿਹਦੇ ਤੇ ਮੈਂ ਖੜ੍ਹ ਕੇ ਕਿਸੇ ਵੀ ਵਿਅਕਤੀ ਵਿਸ਼ੇਸ਼ ਦੀ, ਕਿਸੇ ਰਾਜਨੀਤਿਕ ਪਾਰਟੀ ਦੀ ਨਿੰਦਿਆ ਕਰਾਂ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਖਾਸੀਅਤ ਹੈ, ਉਹਨਾਂ ਦਾ ਨੁਮਾਇੰਦਾ ਹੋਣ ਨਾਤੇ ਨਹੀਂ ਮੈਂ ਕਹਿ ਰਿਹਾ, ਆਮ ਜਨਰਲ ਪਬਲਿਕ ਦੀ ਗੱਲ ਕਰ ਰਿਹਾ, ਜਿਹੜੇ ਕੰਮ ਨੂੰ ਹੱਥ ਪਾਉਂਦੇ ਨੇ ਉਹਨੂੰ ਪੂਰਾ ਕਰਦੇ ਨੇ। ਤੁਸੀਂ ਇਹ ਦੇਖਿਓ ਵੀ ਹੁਣ ਜਦੋਂ ਡੀਐਨਏ ਟੈਸਟ ਦੀ ਮੁਹਿੰਮ ਸ਼ੁਰੂ ਹੋਣੀ ਹੈ, ਤੁਹਾਨੂੰ ਕਿਤੇ ਨਾ ਕਿਤੇ ਕੋਈ ਵੀ ਭਿਖਾਰੀ ਨਹੀਂ ਨਜ਼ਰ ਆਉਣਾ। ਇਹ ਮੈਂ ਸਮਝਦਾ ਵੀ ਉਹਦੇ ਵਿੱਚ ਅਸੀਂ ਲੁਧਿਆਣੇ ਸ਼ਹਿਰ ਦੇ ਪੰਜਾਬੀਆਂ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਤੁਹਾਡੇ ਨੇੜੇ ਤੇੜੇ ਜੇ ਕੋਈ ਇਸ ਤਰ੍ਹਾਂ ਭਿਖਾਰੀ ਫਿਰਦੇ ਹੋਣ, ਉਹਦੀ ਸਾਨੂੰ ਸੂਚਨਾ ਵੀ ਦਿਓ। ਜੇ ਕੋਈ ਸੰਬੰਧਿਤ ਮੈਡੀਕਲ ਸਟਾਫ ਆਵੇ, ਉਹਨਾਂ ਦੇ ਵਿੱਚ ਤੁਸੀਂ ਸਹਿਯੋਗ ਕਰਕੇ ਆਪਾਂ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਜਿੱਥੇ ਜੁਰਮ ਨੂੰ ਰੋਕੀਏ, ਉੱਥੇ ਆਪਾਂ ਜਿਹੜੀ ਭੀਖ ਮੰਗਣ ਦੀ ਆਦਤ ਹੈ ਉਹਨੂੰ ਵੀ ਕਿਤੇ ਨਾ ਕਿਤੇ ਨੱਥ ਪਊ। ਉਹਦੇ ਨਾਲ ਕਿਤੇ ਨਾ ਕਿਤੇ ਜਦੋਂ ਕੋਈ ਚੌਂਕਾਂ ਦੇ ਵਿੱਚ ਮੰਨ ਲਓ ਕੋਈ ਵਿਦੇਸ਼ ਵਿੱਚੋਂ ਬੰਦਾ ਆਇਆ, ਕੋਈ ਵਿਦੇਸ਼ੀ ਨਾਗਰਿਕ ਆਇਆ, ਜਦੋਂ ਉਹਨੂੰ ਕੁੰਡਾ ਖੜਾ ਕੇ ਨਾ ਤਾਂ ਉਹਨਾਂ ਨੂੰ ਲੈਂਗੁਏਜ ਸਮਝ ਆਉਂਦੀ ਹੈ, ਉਹਦੇ ਨਾਲ ਜਿੱਥੇ ਸਾਡੀ ਪੰਜਾਬ ਦੀ ਸ਼ਾਖ, ਜਿਹੜੀ ਪੰਜਾਬ ਇੱਕ ਦਲੇਰ ਕੌਮ ਹੈ, ਪੰਜਾਬ ਦੀ ਜਿਹੜੀ ਜਨਤਾ ਉਹ ਐਂ ਹੱਥ ਕਰ ਸਕਦੀ, ਐਂ ਨਹੀਂ ਕਰਦੀ, ਕਿਉਂਕਿ ਪੰਜਾਬੀ ਅੰਨਦਾਤਾ ਕਿਹਾ ਜਾਂਦਾ, ਇਹ ਦਾਨ ਦੇ ਸਕਦੇ, ਲੈਂਦੇ ਨਹੀਂ।
ਹੂੰ ਯਾਨੀ ਕਿ ਕਹਿ ਸਕਦੇ ਜਿਹੜੇ ਭਿਖਾਰੀ ਨੇ ਇੱਧਰਲੇ ਨਹੀਂ ਹੈਗੇ, ਬਾਹਰਲੇ ਨੇ।
ਹਾਂ, ਤਕਰੀਬਨ ਇਹ ਬਾਹਰਲੇ ਦੇਸ਼ਾਂ ਦੇ ਤੁਸੀਂ ਕਿਤੇ ਵੀ ਦੇਖਿਆ ਪੰਜਾਬੀ। ਮੈਂ ਇੱਕ ਦਿਨ ਇਹਦੇ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਆਇਆ, ਉੱਥੇ ਇੱਕ ਸਰਦਾਰ ਬੰਦਾ ਖੜਾ, ਉਹਨੇ ਮੇਰੇ ਤੋਂ ਪੈਸੇ ਦੀ ਮੰਗ ਕਰੀ। ਮੈਂ ਕਿਹਾ ਮਿੱਤਰਾ ਗੱਲ ਸੁਣ ਲੈ, ਮੈਂ ਤੈਨੂੰ ਭੀਖ ਨਹੀਂ ਮੰਗਣ ਦੇਣੀ, ਮੈਂ ਤੈਨੂੰ ਮੇਰੀ ਕੋਠੀ ਚੱਲਾਂ, ਤੈਨੂੰ ਮੈਂ ਅੱਠ ਹਜ਼ਾਰ ਦੇ ਚੌਕੀਦਾਰ ਦੀ ਨੌਕਰੀ ਲਾਉਣਾ। ਉਹ ਕਹਿੰਦਾ ਤੁਹਾਡੇ ਘਰੇ ਨਹੀਂ ਸਰਦਾਰ ਜੀ ਕੰਮ ਕਰਨਾ, ਕਿਤੇ ਹੋਰ ਲਾ ਦਿਓ। ਮੈਂ ਕਿਤੇ ਲਾਤਾ, ਮੌਜਾਂ ਕਰਦਾ। ਪੰਜਾਬੀ ਕਦੇ ਭੀਖ ਨਹੀਂ ਮੰਗ ਸਕਦਾ, ਪੰਜਾਬੀ ਦਾਨ ਦੇ ਸਕਦਾ, ਮੰਗ ਨਹੀਂ ਸਕਦਾ।
ਜੇ ਡੀਐਨਏ ਟੈਸਟ ਦੀ ਗੱਲ ਕਰਦੇ ਪਏ, ਡੀਐਨਏ ਟੈਸਟ ਤਾਂ ਮਹਿੰਗਾ ਹੀ ਹੁੰਦਾ। ਕਹਿੰਦੇ ਵੀ ਡੀਐਨਏ ਟੈਸਟ ਕਿਹਦਾ ਕਿਹਦਾ ਕਰਦੇ ਫਿਰਾਂਗੇ, ਇੰਨੇ ਬਜਟ ਬਣਾਉਣੇ ਪੈਣੇ ਆ, ਕੀ ਕੁਛ ਕਰਨਾ ਪੈਣਾ, ਉਹ ਫਿਰ ਕਿੱਦਾਂ ਕੀਤਾ ਜਾਊ?
ਦੇਖੋ ਦੇਖੋ ਇਹ ਸਰਕਾਰ ਦਾ ਕੰਮ ਹੈ। ਕਦੇ ਸਾਡੇ ਵਿੱਤ ਮੰਤਰੀ ਮਾਨਯੋਗ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਵੀ ਖਜ਼ਾਨਾ ਖਾਲੀ ਹੈ। ਜਦੋਂ ਕੋਈ ਵਿਉਂਤਬੰਦੀ ਮੁੱਖ ਮੰਤਰੀ ਸਾਹਿਬ ਬਣਾਉਂਦੇ ਨੇ, ਉਹ ਪਹਿਲਾਂ ਦੇਖਦੇ ਨੇ ਵੀ ਇਹਤੇ ਪੈਸਾ ਕਿੱਥੋਂ ਆਉਣਾ ਤੇ ਕਿੱਥੇ ਲੱਗਣਾ। ਇਸ ਗੱਲ ਦਾ ਪੰਜਾਬੀ ਬਿਲਕੁਲ ਨਾ ਫਿਕਰ ਕਰਨਾ।
ਉਹ ਇੱਕ ਸਫਲ ਮੁੱਖ ਮੰਤਰੀ ਹੈ, ਜਿਹੜੇ ਕੰਮ ਨੂੰ ਹੱਥ ਪਾਉਂਦਾ ਉਹਨੂੰ ਨੇਪਰੇ ਚਾੜ੍ਹਦਾ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਟੀਮ ਨੂੰ ਤਾਕਤ ਅਤੇ ਸ਼ਕਤੀ ਬਖਸ਼ੀ ਰੱਖਣ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ, ਪੰਜਾਬ ਨੂੰ ਉੱਨਤੀ ਤੇ ਤਰੱਕੀ ਵੱਲ ਲੈ ਕੇ ਜਾਣ।
ਇੱਕ ਐਮਐਲਏ ਸਾਹਿਬ ਹੋਰ ਵੱਡਾ ਮੁੱਦਾ ਆ, ਕਿੰਨਰ ਸਮਾਜ ਆ ਜਿਹੜਾ, ਕਈ ਕਿੰਨਰ ਅਸਲੀ ਵੀ ਨੇ ਲੇਕਿਨ ਕਈ ਕਿੰਨਰ ਨਕਲੀ ਬਣ ਕੇ ਵੀ ਚੌਂਕਾਂ ਦੇ ਵਿੱਚ ਮੰਗਦੇ ਨਜ਼ਰ ਆਉਂਦੇ ਪਏ ਨੇ, ਉਹਨਾਂ ਤੇ ਵੀ ਨਕੇਲ ਕਸੀ ਜਾਵੇ। ਇਹ ਲੋਕ ਕਹਿੰਦੇ ਨੇ ਵੀ ਪਤਾ ਤਾਂ ਕੀਤਾ ਜਾਵੇ ਕਮ ਸੇ ਕਮ।
ਦੇਖੋ, ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ ਕਿ ਇਹ ਤਾਂ ਪਹਿਲੇ ਰੱਬ ਦੇ ਮਾਰੇ ਹੁੰਦੇ ਨੇ। ਅਸਲੀ ਕਿੰਨਰ ਜਿਹੜਾ ਹੋਊਗਾ ਕਦੇ ਚੌਂਕ 'ਚ ਖੜ੍ਹ ਕੇ ਪੈਸਾ ਨਹੀਂ ਮੰਗੂਗਾ। ਉਹਦੀ ਜਿਵੇਂ ਆਮ ਬਜ਼ੁਰਗਾਂ ਦੇ ਸਮੇਂ ਤੋਂ ਸੁਣਦੇ ਆਉਂਦੇ ਆ ਵੀ ਇਹਨਾਂ ਦੀ ਦਰਗਾਹ ਵਿੱਚ ਕੂਕ ਹੈ। ਕੁਛ ਨਕਲੀ ਕਿੰਨਰ ਜਿਹੜੇ ਨੇ ਹਰੇਕ ਚੌਂਕ ਦੇ ਵਿੱਚ ਆ ਕੇ ਖੜ੍ਹੇ ਨੇ, ਮੈਨੂੰ ਲੱਗਦਾ ਇੱਥੇ ਵੀ ਪੰਦਰਾਂ ਵੀਹ ਖੜ੍ਹੇ ਹੁੰਦੇ ਸੀ, ਅੱਜ ਇੱਕ ਵੀ ਹੈ ਨਹੀਂ। ਇਹ ਹੈ ਇੱਕ ਸਫਲ ਸਰਕਾਰ, ਇੱਕ ਸਫਲ ਮੁੱਖ ਮੰਤਰੀ ਸਾਹਿਬ ਦੀ ਕਾਰਜਸ਼ੈਲੀ, ਜਿਹੜਾ ਕਿ ਪੰਜਾਬ ਦੇ ਦਰਦ ਨੂੰ ਥੱਲੇ ਲੈਵਲ ਤੋਂ ਸਮਝ ਕੇ ਹਰ ਪੱਖੋਂ ਉਹਨਾਂ ਦਾ ਧਿਆਨ ਰੱਖਦਾ। ਅੱਜ ਇੱਕ ਵੀ ਕਿੰਨਰ ਮੈਂ ਸਮਝਦਾ ਵੀ ਤਾੜੀਆਂ ਇੱਥੇ ਵੱਜਦੀਆਂ ਹੁੰਦੀਆਂ ਸੀ, ਤੇ ਮਾਫ ਕਰਨਾ ਜੇ ਕੋਈ ਅਸਲੀ ਕਿੰਨਰ ਹੋਵੇ ਗੁੱਸਾ ਨਾ ਮੰਨੇ, ਉਹਨਾਂ ਦੇ ਉਹਨਾਂ ਦੀ ਜਿਹੜੀ ਹੈ ਦਰਗਾਹ 'ਚ ਕੂਕ ਹੁੰਦੀ ਹੈ। ਜਿਹੜੇ ਨਕਲੀ ਕਿੰਨਰ ਨੇ ਉਹਨਾਂ ਨੂੰ ਤਾੜਨਾ ਵੀ ਕਰਦਾ ਵੀ ਭਰਾਵੋ ਕੰਮ ਧੰਦੇ ਦੀ ਆਦਤ ਪਾ ਲਓ, ਮੰਗ ਕੇ ਖਾਣਾ ਪੰਜਾਬੀਆਂ ਦੀ ਜਿਹੜੀ ਹੈ ਉਹਦੀ ਇਹਨਾਂ ਦੀ ਕਿਤਾਬ 'ਚ ਨਹੀਂ ਲਿਖਿਆ ਹੋਇਆ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਵਿਊਅਰਸ ਨੂੰ ਜੋ ਦੇਖਦੇ ਦੇਖ ਰਹੇ ਨੇ ਇਸ ਵੇਲੇ ਤੁਹਾਨੂੰ?
ਜਿਹੜੇ ਮਿੱਟੀ ਦੇ ਦਰਸ਼ਕ ਨੇ, ਪਹਿਲਾਂ ਤਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਣਾ, ਫਿਰ ਇੱਕੋ ਇੱਕ ਬੇਨਤੀ ਕਰਦਾ ਕਿ ਜਿਹੜਾ ਪੰਜਾਬੀ ਹੈ ਉਹ ਕਦੇ ਮੰਗ ਨਹੀਂ ਸਕਦਾ, ਦਾਨ ਦੇ ਤਾਂ ਸਕਦਾ, ਲੈ ਨਹੀਂ ਸਕਦਾ। ਤੁਸੀਂ ਸਾਡੀ ਹਰੇਕ ਮੁਹਿੰਮ ਦੇ ਵਿੱਚ ਸਹਿਯੋਗ ਦਈਏ, ਚਾਹੇ ਯੁੱਧ ਨਸ਼ੇ ਵਿਰੁੱਧ ਹੈ, ਚਾਹੇ ਆ ਜਿਹੜੀ ਹੈ ਭਿਖਾਰੀਆਂ ਦਾ ਡੀ ਐਨ ਏ ਟੈਸਟ ਕਰਾਉਣਾ, ਇਹਦੀ ਗੱਲ ਕਰੀਏ, ਤੁਸੀਂ ਸਾਡਾ ਸਹਿਯੋਗ ਦਿਓ। ਪੰਜਾਬ ਉੱਨਤੀ ਤੇ ਤਰੱਕੀ ਵੱਲ ਬਿਲਕੁਲ ਜਾਊਗਾ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਤੇ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਆ। ਪੰਜਾਬ ਜਿੰਨੀ ਵਾਰੀ ਡਿੱਗਿਆ ਉਨੀ ਵਾਰੀ ਤਕੜਾ ਹੋ ਕੇ ਉੱਠਿਆ। ਤੇ ਅੰਤ ਵਿੱਚ ਬਾਬਾ ਦੀਪ ਸਿੰਘ ਦੇ ਚਰਨਾਂ ਅਰਦਾਸ ਕਰਦਾ ਕਿ ਤੁਸੀਂ ਜਿੰਨੇ ਵੀ ਦਰਸ਼ਕ ਤੁਹਾਡੇ ਦੇਖ ਰਹੇ ਨੇ ਉਹਨਾਂ ਦੀ ਵੀ ਪ੍ਰਮਾਤਮਾ ਰੱਖਿਆ ਤੇ ਚੜ੍ਹਦੀ ਕਲਾ ਰੱਖੇ, ਤੁਹਾਡੀ ਟੀਮ ਦੀ ਵੀ ਰੱਖਿਆ ਤੇ ਚੜ੍ਹਦੀ ਕਲਾ ਰੱਖੇ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮਿਹਰ ਭਰੇ ਹੱਥ ਰੱਖੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।